ਸਰਦਾਰ ਸਾਹਿਬ ਨੇ ਕਿਆ ਕੀਤਾ ਹੋਇਆ ਹੈ, ਮਤਲਬ ਕਿ ਇਕੱਠਾ ਇੰਨੇ ਸਾਲਾਂ ਦਾ, ਔਰ ਗੁਰਮੁਖੀ 'ਚ ਸਭ ਕੁਝ ਹੈ। ਬਹੁਤ ਹੀ ਚੰਗਾ ਲੱਗਿਆ। ਔਰ ਇਹਨਾਂ ਨੇ ਜਿਹੜਾ ਇਹ ਬੜੀ ਮਿਹਨਤ ਔਰ ਬੜਾ ਸ਼ੌਕ ਦਾ ਕੰਮ ਹੈ। ਇਹਨਾਂ ਨੇ ਦੱਸਿਆ ਵੀ ਕਿ ਮੈਂ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਇਹ ਇਕੱਠੀ ਕੀਤੀ ਹੈ। ਕੌਣ ਕਰਦਾ ਅੱਜ ਕੱਲ੍ਹ? ਕੁਛ ਨਹੀਂ ਕੋਈ ਕਰਦਾ।
6 ਤਰੀਕ ਤੋਂ ਹੀ ਲਗਾਤਾਰ ਸ਼੍ਰੀ ਰਾਮ ਜੀ ਦੇ ਪਾਵਨ ਪਵਿੱਤਰ ਰੂਪ ਦਾ ਜਿਹੜਾ ਸ਼ੋਭਾ ਯਾਤਰਾ ਨਿਕਾਲੀ ਸੀਗੀ, ਉਸ ਤੋਂ ਬਾਅਦ ਤਿੰਨ ਵਾਰੀ ਤਿੰਨ ਚਰਨਾਂ ਸ਼ੋਭਾ ਯਾਤਰਾ ਨਿਕਾਲੀ ਗਈ। ਅਸੀਂ 5000 ਦੇ ਕਰੀਬ ਅਕਸ਼ਤ ਪੂਜਿਤ ਜਿਹੜੇ ਆ ਪੈਕੇਟ ਵੰਡ ਚੁੱਕੇ ਹਾਂ।
Geeta Mandir 'ਚ ਖੜ੍ਹੇ ਆ, ਜਿਹੜਾ ਕਿ Ludhiana ਸ਼ਹਿਰ ਦਾ ਇੱਕ ਐਸਾ ਤੀਰਥ ਸਥਾਨ ਹੈ। ਇੱਥੇ ਬਹੁਤ ਸਾਰੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਇੱਥੋਂ ਸਾਨੂੰ ਬਹੁਤ ਸਾਰੇ ਸਮਾਜਿਕ ਸੰਦੇਸ਼ ਵੀ ਮਿਲਦੇ ਹਨ। ਅੱਜ ਸਾਨੂੰ ਬਹੁਤ ਇੱਕ ਮਿੱਠਾ ਸੰਦੇਸ਼ ਮਿਲਿਆ ਹੈ ਕਿ 300 ਤੋਂ 500 ਸਾਲ ਪੁਰਾਣੇ ਅਸੀਂ ਗ੍ਰੰਥ ਦੇਖੇ, ਮਹਾਭਾਰਤ, ਰਮਾਇਣ, ਗੀਤਾ, ਭਗਵਾਨ ਸ਼੍ਰੀ ਰਾਮ ਜੀ ਦੇ ਜਿਹੜੇ ਗੁਰੂ ਹੋਏ ਨੇ, ਗੁਰੂ ਵਸ਼ਿਸ਼ਟ, ਉਹਨਾਂ ਦੇ ਵੀ ਇੱਕ ਗ੍ਰੰਥ ਇੱਥੇ ਦੇਖਿਆ। ਪਰ ਸੰਦੇਸ਼ ਇਹ ਹੈ ਕਿ ਉਹ ਸਾਰੇ ਗ੍ਰੰਥ ਜਿਹੜੇ ਆ ਗੁਰਮੁਖੀ 'ਚ ਹੈ, ਪੰਜਾਬੀ 'ਚ ਹੈ।
ਇਹ 'ਚ ਪੁਰਾਤਨ ਹੱਥ ਲਿਖਤ ਗ੍ਰੰਥ ਨੇ ਜਿਹੜੇ ਹਿੰਦੂ ਧਰਮ ਨਾਲ ਰਿਲੇਟਡ ਸਿੱਕੇ ਜਿਹੜੇ ਚੱਲਦੇ ਰਹੇ, ਜਿਨ੍ਹਾਂ 'ਤੇ ਦੇਵੀ ਦੇਵਤਿਆਂ ਦੀਆਂ ਫਿਗਰਸ ਬਣੀਆਂ ਸੀ। 2000 ਸਾਲ ਤੋਂ ਲੈ ਕੇ ਹਿੰਦੂ ਸਟੇਟਸ, ਜਿੰਨੀਆਂ ਪ੍ਰਿੰਸਲੀ ਸਟੇਟਸ ਹੈ, ਉਹਨਾਂ ਦੇ ਕੋਇਨਸ ਨੇ। ਫਿਰ ਇੱਥੇ ਪੁਰਾਤਨ ਸ਼ਸਤਰ ਰੱਖੇ ਗਏ ਜਿਹੜੇ ਕਿ ਮਰਾਠਾ ਮੁਗਲ ਵਾਰ 'ਚ, ਸਿੱਖ ਮੁਗਲ ਵਾਰ 'ਚ ਜਾਂ ਐਂਗਲੋ ਸਿੱਖ ਵਾਰ 'ਚ ਯੂਜ਼ ਕੀਤੇ ਗਏ। ਉਹ ਸਾਰੇ ਇੱਥੇ ਸ਼ਸਤਰ, ਪੁਰਾਤਨ ਸ਼ਸਤਰ ਵੀ ਰੱਖੇ ਗਏ ਆ।
सजा दो घर को उत्सव सा, मेरे घर प्रभु राम आए हैं। ਜੈ ਸ਼੍ਰੀ ਰਾਮ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ Ludhiana ਸ਼ਹਿਰ ਦੇ Geeta Mandir ਦੀ, ਤਾਂ ਲਗਾਤਾਰ ਅਯੋਧਿਆ ਵਿੱਚ ਹੋਣ ਵਾਲੇ ਕਾਰਜਕ੍ਰਮ ਨੂੰ ਲੈ ਕੇ ਇਹ Ludhiana ਸ਼ਹਿਰ ਦੇ ਵਿੱਚ ਵੀ Geeta Mandir ਵੱਲੋਂ ਸਮੇਂ-ਸਮੇਂ ਤੇ ਜਿਹੜੀਆਂ ਨੇ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਨੇ ਭਗਵਾਨ ਸ਼੍ਰੀ ਰਾਮ ਨੂੰ ਲੈ ਕੇ। ਅਗਰ ਗੱਲ ਕਰੀਏ ਤੇ ਕੁਝ ਦਿਨ ਪਹਿਲਾਂ ਹੀ ਜਿਹੜੇ ਇੱਕ ਸ਼ੋਭਾ ਯਾਤਰਾ ਕੱਢੀ ਗਈ ਸੀ ਇਸ ਮਹੱਲੇ ਦੇ ਵਿੱਚ। ਤੇ ਹੁਣ ਗੱਲ ਕਰਦੇ ਇਸ ਪੂਰੀ ਸਮਸਤ ਟੀਮ ਨਾਲ, ਜਿੱਥੇ ਕਿ ਅੱਜ ਐਮਪੀ ਸਾਹਿਬ ਵੀ ਆਏ ਸੀਗੇ ਔਰ ਨਾਲ ਨਾਲ ਇੱਕ ਐਗਜ਼ੀਬਿਸ਼ਨ ਵੀ ਬਹੁਤ ਸੋਹਣੀ ਲਗਾਈ ਗਈ ਹੈ, ਜਿਹਦੇ ਪੁਰਾਤਨ ਕਾਲ ਦੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਜਿਹੜੀ ਚੀਜ਼ਾਂ ਨੇ ਉਹ ਰੱਖੀਆਂ ਗਈਆਂ ਨੇ। ਹੁਣ ਸਮੇਂ ਗੱਲ ਕरें, ਸਾਡੇ ਨਾਲ ਇਸ ਟਾਈਮ ਢੱਲ ਸਾਹਿਬ ਔਰ ਨਾਲ ਹੀ ਨਾਲ ਸ਼ਾਰਦਾ ਸਾਹਿਬ ਤੇ ਉਹਨਾਂ ਦੀ ਸਮਸਤ ਟੀਮ ਇੱਥੇ ਖੜੀ ਹੈ, ਤੇ ਆਓ ਫਿਰ ਗੱਲ ਕਰਦੇ ਹਾਂ। ਹਾਂਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਕਿਸ ਤਰ੍ਹਾਂ ਦੀ ਤਿਆਰੀਆਂ ਕਰ ਰਹੇ ਹੋ 22 ਤਰੀਕ ਨੂੰ ਲੈ ਕੇ? ਕਿਸ ਦਾ ਸਮੇਂ ਸਮੇਂ ਤੇ ਐਕਟੀਵਿਟੀਜ਼ ਕੀਤੀ ਜਾ ਰਹੀ ਹੈ ਮੰਦਿਰ ਦੇ ਵਿੱਚ?
ਸ਼੍ਰੀ Geeta Mandir ਵਿਕਾਸ ਨਗਰ ਪਖਵਾ ਰੋਡ ਦੀ ਤਰਫੋਂ 6 ਤਰੀਕ ਤੋਂ ਹੀ ਲਗਾਤਾਰ ਸ਼੍ਰੀ ਰਾਮ ਜੀ ਦੇ ਪਾਵਨ ਪਵਿੱਤਰ ਰੂਪ ਦਾ ਜਿਹੜਾ ਸ਼ੋਭਾ ਯਾਤਰਾ ਨਿਕਾਲੀ ਸੀਗੀ, ਉਸ ਤੋਂ ਬਾਅਦ ਤਿੰਨ ਵਾਰੀ ਤਿੰਨ ਚਰਨਾਂ ਸ਼ੋਭਾ ਯਾਤਰਾ ਨਿਕਾਲੀ ਗਈ। ਅਸੀਂ 5000 ਦੇ ਕਰੀਬ ਅਕਸ਼ਤ ਪੂਜਿਤ ਜਿਹੜੇ ਆ ਪੈਕੇਟ ਵੰਡ ਚੁੱਕੇ ਹਾਂ। ਔਰ ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਕੱਲ੍ਹ ਦਾ ਔਰ ਅੱਜ ਦਾ, ਇਹਦੇ ਵਿੱਚ ਐਗਜ਼ੀਬਿਸ਼ਨ ਲਗਾਈ ਗਈ ਸਰਦਾਰ ਨਿੰਦਰ ਸਿੰਘ ਜੀ ਨੇ, ਜਿਹੜੇ ਵਿੱਚ ਪੁਰਾਣੇ ਅਸਤਰ ਸ਼ਸਤਰ ਔਰ ਪੁਰਾਣੇ ਗ੍ਰੰਥ ਪੁਰਾਤਨ ਟਾਈਮ ਦੇ ਔਰ ਸਿੱਕੇ, ਉਹਨਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ। ਕੱਲ੍ਹ ਇਹਨਾਂ ਦਾ ਅਵਲੋਕਨ ਜਿਹੜਾ ਕੀਤਾ ਸੀ ਸਾਡੇ ਸਰਦਾਰ ਰਜਿੰਦਰ ਸਿੰਘ ਬਸੰਤ ਜੀ ਨੇ ਆ ਕੇ ਇਹਨਾਂ ਦੀ ਜੋਤੀ ਪ੍ਰਚੰਡ ਕਰਕੇ ਕੀਤਾ ਸੀ। ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ, ਮਮਤਾ ਆਸ਼ੂ ਜੀ ਔਰ ਅੱਜ ਸ੍ਰੀ ਸੰਜੀਵ ਅਰੋੜਾ ਜੀ, ਐਮਪੀ ਰਾਜ ਸਭਾ Ludhiana, ਉਹਨਾਂ ਨੇ ਆ ਕੇ ਇਹਨਾਂ ਦਾ ਅਵਲੋਕਨ ਕੀਤਾ ਔਰ ਬਹੁਤ ਸਰਾਹਨਾ ਕੀਤੀ ਕਿ ਸਰਦਾਰ ਨਰਿੰਦਰ ਸਿੰਘ ਨੇ ਬਹੁਤ ਜਿਹੜੀ ਪੁਰਾਣੀ ਵਿਰਾਸਤ ਹੈ ਉਹਨੂੰ ਸੰਭਾਲ ਕੇ ਰੱਖਿਆ ਔਰ ਜਿਹੜੀ ਮੰਦਰ ਕਮੇਟੀ ਹੈ ਜੋ ਕੰਪਿਊਟਰ ਸੈਂਟਰ ਔਰ ਸਟਿਚਿੰਗ ਸੈਂਟਰ ਚਲਾ ਰਹੇ ਨੇ ਔਰ ਫ੍ਰੀ ਹੋਮਿਓਪੈਥੀ ਡਿਸਪੈਂਸਰੀ ਹੈ, ਉਹ ਵੀ ਇੱਕ ਸਮਾਜ ਦਾ ਜ਼ਰੂਰੀ ਕੰਮ ਹੈ ਜਿਹੜਾ ਮੰਦਰ ਕਮੇਟੀ ਆਪਣੇ ਕਰਤੱਵ ਨਿਭਾ ਰਹੀ ਹੈ।
ਨਹੀਂ ਜੀ, ਇਹ ਜਿਹੜਾ Geeta Mandir ਹੈ, ਮੈਂ ਪਹਿਲੀ ਵਾਰੀ ਆਇਆ ਔਰ ਮੈਂ ਸ਼ੁਕਰਗੁਜ਼ਾਰ ਹਾਂ ਢੱਲ ਸਾਹਿਬ ਦਾ, ਅਸ਼ਵਨੀ ਜੋਸ਼ੀ ਦਾ, ਉਹਨਾਂ ਨੇ ਮੈਨੂੰ ਬੁਲਾਇਆ ਔਰ ਮੈਨੂੰ ਬਹੁਤ ਚੰਗਾ ਲੱਗਿਆ ਸਾਰੀਆਂ ਚੀਜ਼ਾਂ ਇੱਥੇ ਦੇਖ ਕੇ।
ਜੀ ਸਰ।
ਬੜਾ ਸਾਫ ਸੁਥਰਾ ਇਹਨਾਂ ਨੇ ਰੱਖਿਆ, ਗਰੀਨਰੀ ਵੀ ਬੜੀ ਹੈਗੀ ਹੈ ਔਰ ਸਭ ਨਾਲੋਂ ਚੰਗਾ ਲੱਗਿਆ ਜਿਹੜਾ ਇਹ ਸੋਸ਼ਲ ਕੰਮ ਨਾਲ ਕਰ ਰਹੇ ਆ। ਹੁਣੇ ਅੱਜ ਇਹਨਾਂ ਨੇ ਮੈਨੂੰ ਦੱਸਿਆ ਕਿ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਆ ਇਹ, ਕੀ ਨਾਮ ਉਹ ਕੰਪਿਊਟਰ 'ਤੇ ਸਿਲਾਈ ਵੀ। ਇਹ ਬਹੁਤ ਭਲੇ ਦਾ ਕੰਮ ਹੈ ਇੱਕ ਤਰ੍ਹਾਂ ਦੀ। ਜੇ ਉਹਨਾਂ ਨੇ ਉਹ ਇੱਕ ਵਾਰੀ ਸਿਖਾ ਤਾ, ਸਾਰੀ ਉਮਰ ਕੁਛ ਨਾ ਕੁਛ ਉਹ ਕਰਨ ਜੋਗੇ ਹੁੰਦੇ ਆ ਔਰ ਉਹਨਾਂ ਦੀ ਸਾਰੀ ਉਮਰ ਦੀ ਰੋਟੀ ਰੋਜ਼ੀ ਔਰ ਲਾਈਫ ਬਣ ਜਾਂਦੀ ਆ।
ਜੀ
ਅਤੇ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਹੋਰ ਵੱਧ ਤੋਂ ਵੱਧ ਇਹ ਕਰਨ। ਮੇਰੇ ਵੱਲੋਂ ਕੋਈ ਵੀ ਇਹਨਾਂ ਨੂੰ ਹੈਲਪ ਚਾਹੀਦੀ ਹੋਵੇ ਸਰਕਾਰ ਵੱਲੋਂ, ਮੇਰੇ ਪਰਸਨਲ ਵੱਲੋਂ, ਮੈਂ ਹਮੇਸ਼ਾ ਹਾਜ਼ਰ ਰਹੂੰਗਾ, ਕਿਉਂਕਿ ਮੈਨੂੰ ਬੜਾ ਚੰਗਾ ਲੱਗਿਆ ਜੋ ਇਹ ਕੰਮ ਕਰ ਰਹੇ ਆ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸਰ, ਅੱਜ ਦੇ ਐਗਜ਼ੀਬਿਸ਼ਨ 'ਚ ਤੁਸੀਂ ਆਏ ਹੋ, ਕੀ ਕੀ ਚੀਜ਼ਾਂ ਨੇ?
ਇਹ ਤਾਂ ਬਹੁਤ ਹੀ ਚੰਗਾ ਲੱਗਿਆ ਜੀ, ਸਰਦਾਰ ਸਾਹਿਬ ਨੇ ਕਿਆ ਕੀਤਾ ਹੋਇਆ, ਮਤਲਬ ਕਿ ਇਕੱਠਾ ਇੰਨੇ ਸਾਲਾਂ ਦਾ, ਔਰ ਗੁਰਮੁਖੀ 'ਚ ਸਭ ਕੁਛ ਹੈ। ਇੱਥੋਂ ਪਤਾ ਲੱਗਦਾ ਹੈ ਕਿ ਪੁਰਾਣੇ ਜ਼ਮਾਨਿਆਂ 'ਚ ਵੀ ਕਿਸ ਤਰ੍ਹਾਂ, ਅੱਜ ਕੱਲ੍ਹ ਤਾਂ ਫੇਰ ਕਹਿ ਦਿੰਦੇ ਆ ਜੀ ਜਾਤ ਪਾਤ ਹੈ, ਪਿਛਲੇ ਜ਼ਮਾਨਿਆਂ 'ਚ ਕਿਸ ਤਰ੍ਹਾਂ ਪਿਆਰ ਨਾਲ ਇਹ ਗੁਰਮੁਖੀ 'ਚ ਇੱਕ ਇੱਕ ਰਮਾਇਣ ਲਿਖੀ ਹੋਈ ਹੈ, ਉਹ ਭਗਵਤ ਗੀਤਾ ਲਿਖੀ ਹੋਈ ਹੈ, ਔਰ ਕਿਸ ਤਰ੍ਹਾਂ ਹਨੂੰਮਾਨ ਜੀ ਦੇ ਉਹ ਬਣਾਏ ਹੋਏ ਆ ਜੋ ਉਹਨਾਂ ਦੇ ਉਹ ਕੀ ਨਾਟਕ
ਭਗਵਦ ਗੀਤਾ, ਹਨੂੰਮਾਨ ਨਾਟਕ।
ਹਨੂਮਾਨ ਨਾਟਕ।
ਹਨੂੰਮਾਨ ਜੀ ਦੇ ਨਾਟਕ ਦਾ ਲਿਖਿਆ ਹੋਇਆ, ਬਹੁਤ ਹੀ ਚੰਗਾ ਲੱਗਿਆ। ਔਰ ਇਹਨਾਂ ਨੇ ਜਿਹੜਾ ਇਹ ਬੜੀ ਮਿਹਨਤ ਔਰ ਬੜਾ ਸ਼ੌਕ ਦਾ ਕੰਮ ਹੈ। ਇਹਨਾਂ ਨੇ ਦੱਸਿਆ ਵੀ ਕਿ ਮੈਂ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਇਹ ਇਕੱਠੀ ਕੀਤੀ ਹੈ। ਕੌਣ ਕਰਦਾ ਅੱਜ ਕੱਲ੍ਹ? ਕੁਛ ਨਹੀਂ ਕੋਈ ਕਰਦਾ।
ਸਰ, ਅੱਜ ਕੱਲ੍ਹ ਆਨਲਾਈਨ ਸਾਰਾ ਕੁਝ ਹੋ ਗਿਆ, ਮੈਂ ਪੈਸੇ ਵੀ ਅਸੀਂ ਆਨਲਾਈਨ ਦੇਣ ਲੱਗੇ, ਜੀਪੇ ਦੇ ਥਰੂ ਆ ਰਿਹਾ।
ਹਾਂ,
ਕਿੱਦਾਂ ਲੱਗਦਾ ਹੈ ਕਿ ਕਰੰਸੀ ਜਿਹੜਾ ਇੰਨੀ ਪਿੱਛੋਂ ਦੀ ਚਲਦੀ ਕਰੰਸੀ ਆ ਰਹੀ, ਕਿੰਨੇ ਰੂਪਾਂ 'ਚ ਬਦਲਦੀ ਦੇਖੀ ਤੁਸੀਂ ਇਸ ਸਿੱਕਿਆਂ ਦੇ ਰੂਪ ਵਿੱਚ?
ਬਹੁਤ ਦੇਖੀ ਜੀ ਅਸੀਂ ਆਪਣੀ ਉਮਰ 'ਚ ਤਾਂ ਦੇਖੋ ਜਿੰਨੀ ਚੇਂਜ ਦੇਖੀ ਹੈ, ਮੈਨੂੰ ਨਹੀਂ ਪਤਾ ਅਗਲੀ ਪੀੜ੍ਹੀ ਦੇਖੂਗੀ ਕਿ ਨਹੀਂ, ਪਰ ਅਸੀਂ ਤਾਂ ਬਹੁਤ ਦੇਖੀ ਹੈ ਜੀ। ਹਾਂ, ਅਸੀਂ ਸਿੱਕੇ ਵੀ ਦੇਖੇ ਹੈ। ਉਸ ਤੋਂ ਬਾਅਦ ਨੋਟ ਹੁੰਦੇ ਸੀ 1 ਰੁਪਏ, 2 ਰੁਪਏ, ਹੁਣ ਤਾਂ ਦਿਸਦਾ ਹੀ ਨਹੀਂ ਉਹ ਕਿੱਥੇ ਗਏ ਨੋਟ। ਉਸ ਤੋਂ ਬਾਅਦ ਹੁਣ ਸਾਰਾ ਕੁਛ ਔਨਲਾਈਨ ਹੋ ਗਿਆ, ਹੁਣ ਤਾਂ ਰੁਪਈਆ ਵੀ ਕੋਈ ਨਹੀਂ ਰੱਖਦਾ, 70-80% ਪੇਮੈਂਟਾਂ ਔਨਲਾਈਨ ਹੋਣ ਲੱਗ ਪਈਆਂ। ਚੰਗੀ ਗੱਲ ਹੈ ਵੈਸੇ ਤਾਂ, ਜਿੰਨਾ ਤਰੱਕੀ ਕਰੇ ਦੁਨੀਆ 'ਚ ਹੀ ਤਰੱਕੀ ਹੋਈ ਜਾਂਦੀ, ਬਹੁਤ ਚੰਗੀ ਗੱਲ ਆ।
ਅਸੀਂ ਰਾਮ ਮੰਦਿਰ ਦੇਖ ਲਿਆ ਜੀ, ਉਹ ਤਾਂ ਲੱਕੀ ਹਾਂ ਅਸੀਂ।
ਰਾਮ ਰਾਮ ਨਹੀਂ, ਸਭ ਨੂੰ ਵਧਾਈ ਜੀ ਰਾਮ ਮੰਦਿਰ ਦੀ। ਔਰ ਜਿਹੜਾ ਕੱਲ੍ਹ ਇਹ ਹੋ ਰਿਹਾ ਅਯੋਧਿਆ ਵਿੱਚ, ਇਹ ਬਹੁਤ ਆਪਾਂ ਲੋਕਾਂ ਨੂੰ ਸਭ ਨਾਲੋਂ ਵੱਡੀ ਗੱਲ ਹੈ ਕਿ ਜੋ ਰਮਾਇਣ 'ਚ ਲਿਖਿਆ, ਜੋ ਰਾਮ ਭਗਵਾਨ ਦੀ ਹਿਸਟਰੀ ਹੈ, ਜੋ ਉਹਨਾਂ ਦਾ ਕਥਾ ਹੈਗੀ ਹੈ, ਉਹਨੂੰ ਫੋਲੋ ਕਰਨਾ ਜ਼ਰੂਰੀ ਹੈ। ਦੇਖੋ ਮੰਦਰ ਇਕੱਲੇ ਨਾਲ ਤੁਸੀਂ ਅੱਜ ਮੈਂ ਮੱਥਾ ਟੇਕ ਕੇ ਚਲਾ ਗਿਆ ਤਾਂ ਬਾਹਰ ਜਾ ਕੇ ਦੇਖੋ ਉਹਦੇ ਵਿੱਚ ਉਹਨਾਂ ਨੇ ਆਪਣੇ ਬਜ਼ੁਰਗਾਂ ਦੇ ਕਹੇ 'ਤੇ 14 ਸਾਲ ਬਨਵਾਸ ਕੱਟ ਲਿਆ। ਅੱਜ ਕੱਲ੍ਹ ਲੋਕੀ ਬਜ਼ੁਰਗਾਂ ਨੂੰ ਹੀ ਨਹੀਂ ਘਰ ਰਹਿਣ ਦਿੰਦੇ, ਬਨਵਾਸ ਤਾਂ ਛੱਡੋ, ਉਹਨਾਂ ਨੂੰ ਤੋਰ ਦਿੰਦੇ ਆ।
ਇਹ ਚੀਜ਼ਾਂ ਸਿੱਖਣੀਆਂ ਬਹੁਤ ਜ਼ਰੂਰੀ ਹੈ ਕਿ ਇਹ ਕਿੰਨਾ ਹੈਗਾ। ਔਰ ਫਿਰ ਉਹਨਾਂ ਦੇ ਭਰਾ ਨੇ ਦੇਖੋ ਖੜਾਵਾਂ ਰੱਖ ਕੇ 14 ਸਾਲ ਗੱਦੀ ਤੇ ਨਹੀਂ ਬੈਠਿਆ, ਕਿੰਨੀ ਕੁਰਬਾਨੀਆਂ ਕੀਤੀਆਂ। ਜਿਹੜਾ ਆਪਾਂ ਕਹਿੰਦੇ ਆ ਰਾਮ ਰਾਜਿਆ, ਰਾਮ ਰਾਜਿਆ ਪੂਰੇ ਦੇਸ਼ 'ਚ ਤਾਂ ਚਲੋ ਆਉਂਦੇ ਟਾਈਮ ਲੱਗੇਗਾ, ਪਰ ਰਾਮ ਰਾਜਿਆ ਆਪਾਂ ਆਪਣੇ ਘਰ ਤੋਂ ਚਾਲੂ ਕਰੀਏ, ਆਪਾਂ ਆਪਣੇ ਇਲਾਕੇ ਤੋਂ, ਮੁਹੱਲੇ ਤੋਂ ਚਾਲੂ ਕਰੀਏ, ਫਿਰ ਸ਼ਹਿਰ ਤੋਂ ਚਾਲੂ ਕਰੀਏ। ਇਹ ਚੀਜ਼ਾਂ ਜੇ ਬੱਚਿਆਂ 'ਚ ਸਿੱਖੀਆਂ ਜਾਣਗੀਆਂ, ਜੋ ਇਹ ਰਾਮ ਭਗਵਾਨ ਦਾ ਫੋਲੋ ਕਰਨਗੇ, ਤਾਂ ਰਾਮ ਰਾਜਿਆ ਸਾਰਾ ਆਏਗਾ। ਇਕੱਲਾ ਆਪਾਂ ਕਹਿ ਦਈਏ ਜੀ ਪੂਰੇ ਦੇਸ਼ 'ਚ ਰਾਮ ਰਾਜਿਆ, ਇਸ ਤਰ੍ਹਾਂ ਨਹੀਂ, ਪਹਿਲਾਂ ਆਪਾਂ ਥੱਲੋਂ ਚਾਲੂ ਕਰੀਏ। ਇਹ ਜਿਹੜੀਆਂ ਸਿੱਖਿਆਵਾਂ ਇਹ ਲੈਣੀਆਂ ਬਹੁਤ ਜ਼ਰੂਰੀ ਆ। ਹਾਂਜੀ।
ਬਹੁਤ ਹੀ ਪਵਿੱਤਰ ਦਿਨ ਆ ਰਿਹਾ ਹੈ 22 ਜਨਵਰੀ, ਔਰ 500 ਸਾਲ ਦੇ ਸੰਘਰਸ਼ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਆਪਣੀ ਜਨਮ ਭੂਮੀ 'ਚ ਆਪਣੇ ਘਰ 'ਚ ਵਾਪਸ ਆ ਰਹੇ ਹੈ। ਕੱਲ੍ਹ ਪ੍ਰਾਣ ਪ੍ਰਤਿਸ਼ਠਾ ਕਰਕੇ ਭਗਵਾਨ ਦਾ ਜਿਹੜਾ ਮੰਦਿਰ ਹੈ ਦਰਸ਼ਨਾਂ ਲਈ ਖੋਲ੍ਹ ਦਿੱਤਾ ਜਾਏਗਾ। ਅੱਜ ਅਸੀਂ Geeta Mandir 'ਚ ਖੜ੍ਹੇ ਹਾਂ, ਜਿਹੜਾ ਕਿ Ludhiana ਸ਼ਹਿਰ ਦਾ ਇੱਕ ਐਸਾ ਤੀਰਥ ਸਥਾਨ ਹੈ। ਇੱਥੇ ਬਹੁਤ ਸਾਰੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਇੱਥੋਂ ਸਾਨੂੰ ਬਹੁਤ ਸਾਰੇ ਸਮਾਜਿਕ ਸੰਦੇਸ਼ ਵੀ ਮਿਲਦੇ ਹਨ। ਅੱਜ ਸਾਨੂੰ ਬਹੁਤ ਇੱਕ ਮਿੱਠਾ ਸੰਦੇਸ਼ ਮਿਲਿਆ ਹੈ ਕਿ 300 ਤੋਂ 500 ਸਾਲ ਪੁਰਾਣੇ ਅਸੀਂ ਗ੍ਰੰਥ ਦੇਖੇ, ਮਹਾਭਾਰਤ, ਰਮਾਇਣ, ਗੀਤਾ, ਭਗਵਾਨ ਸ਼੍ਰੀ ਰਾਮ ਜੀ ਦੇ ਜਿਹੜੇ ਗੁਰੂ ਹੋਏ ਨੇ, ਗੁਰੂ ਵਸ਼ਿਸ਼ਟ, ਉਹਨਾਂ ਦੇ ਵੀ ਇੱਕ ਗ੍ਰੰਥ ਇੱਥੇ ਦੇਖਿਆ। ਪਰ ਸੰਦੇਸ਼ ਇਹ ਹੈ ਕਿ ਉਹ ਸਾਰੇ ਗ੍ਰੰਥ ਜਿਹੜੇ ਆ ਗੁਰਮੁਖੀ 'ਚ ਹੈ, ਪੰਜਾਬੀ 'ਚ ਹੈ, ਜੋ ਸਾਨੂੰ ਇਹ ਏਕਤਾ ਦੀ ਲੜੀ 'ਚ ਪਰੋ ਰਿਹਾ ਕਿ ਉਸ ਵਕਤਾਂ 'ਚ ਵੀ ਅੱਜ ਤੋਂ 300 ਤੋਂ 500 ਸਾਲ ਪਹਿਲਾਂ ਹਿੰਦੂ ਔਰ ਸਿੱਖ ਏਕਤਾ ਦਾ ਇਹ ਸੰਦੇਸ਼ ਹੈ ਜਿਹੜਾ ਕਿ ਜਿਹੜੇ ਗ੍ਰੰਥ ਨੇ ਉਹ ਹਿੰਦੂਆਂ ਦੇ ਨੇ ਔਰ ਜਿਹੜੀ ਭਾਸ਼ਾ ਗੁਰਮੁਖੀ ਹੈ। ਇਹ ਸੰਦੇਸ਼ ਅੱਜ ਵੀ ਜਾਣਾ ਚਾਹੀਦਾ ਸਮਾਜ 'ਚ, ਕਿਉਂਕਿ ਸਮਾਜ ਕਈ ਹੋਰ ਰਸਤਿਆਂ 'ਤੇ ਚੱਲਿਆ ਹੋਇਆ, ਪਰ Geeta Mandir ਸਾਨੂੰ ਹਮੇਸ਼ਾ ਜੋੜਨ ਦਾ ਹੀ ਕੋਈ ਨਾ ਕੋਈ ਮੈਸੇਜ ਦਿੰਦਾ ਹੈ। ਮੈਂ ਬਹੁਤ ਵਧਾਈ ਦਿੰਦਾ Geeta Mandir.
ਬਹੁਤ ਬਹੁਤ ਸ਼ੁਕਰੀਆ ਰਾਜਨ ਸ਼ਰਮਾ ਜੀ। ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਪਵਨ ਅਗਰਵਾਲ। ਅਸੀਂ Geeta Mandir ਦੇ ਪ੍ਰਾਂਗਣ 'ਚ ਖੜ੍ਹੇ ਹਾਂ ਔਰ ਮੇਰੇ ਪਿੱਛੇ ਤੁਸੀਂ ਦੇਖੋਗੇ ਕਿ ਰਾਮ ਰਾਜਾ ਜੀ ਦੀ ਮੂਰਤੀ ਵੀ ਹੈ, ਜਿਹੜੀ ਕਿ ਅਸੀਂ ਸਪੈਸ਼ਲ ਇਸ ਓਕੇਜ਼ਨ ਵਾਸਤੇ ਹੀ ਬਣਵਾਈ ਸੀਗੀ ਕਿ ਜਿਹੜਾ ਕਿ ਅਯੋਧਿਆ 'ਚ ਰਾਮ ਲੱਲਾ ਜੀ ਦੀ 500 ਸਾਲ ਬਾਅਦ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਸ ਦੇ ਸੰਦਰਭ 'ਚ ਹੀ ਇਹ ਮੂਰਤੀ ਬਣਵਾਈ ਗਈ ਸੀ। ਔਰ ਇਹ ਚੱਲ ਮੂਰਤੀ ਜਿਹਦੀਆਂ ਕਿ ਅਸੀਂ ਆਪਣੇ ਇਲਾਕੇ 'ਚ ਸ਼ੋਭਾ ਯਾਤਰਾਵਾਂ ਕੱਢੀਆਂ ਅਤੇ ਲੋਕਾਂ ਦਾ ਬੜਾ ਭਰਵਾਂ ਹੁੰਗਾਰਾ ਮਿਲਿਆ। ਲੋਕਾਂ ਨੂੰ ਅਯੋਧਿਆ ਤੋਂ ਆਏ ਅਕਸ਼ਤ ਵੰਡ ਕੇ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਕਿ ਉਹ ਮੰਦਰ ਆਉਣ, ਦਰਸ਼ਨ ਕਰਨ ਔਰ ਸਮੇਂ ਮਿਲ ਕੇ ਅਯੋਧਿਆ ਵੀ ਦਰਸ਼ਨ ਕਰਨ ਲਈ ਜਾਣ।
ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਜੈ ਸ਼੍ਰੀ ਰਾਮ। ਬਹੁਤ ਅੱਛਾ, ਹਰ ਪਾਸੇ ਬਹੁਤ ਜ਼ਿਆਦਾ ਰਾਮਮਈ ਮਾਹੌਲ ਹੋ ਰਿਹਾ ਹੈ। ਸਭ ਬਹੁਤ ਜੋਸ਼ ਜੋਸ਼ 'ਚ ਨੇ ਅਤੇ ਬਹੁਤ ਜ਼ਿਆਦਾ ਸਾਨੂੰ ਇੰਤਜ਼ਾਰ ਹੈ ਕੱਲ੍ਹ ਦੇ ਦਿਨ ਦਾ, ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਏਗੀ ਤੇ ਅਸੀਂ ਸਾਰੇ ਬਹੁਤ ਉਤਸੁਕ ਹਾਂ ਇਸ ਚੀਜ਼ ਲਈ।
ਸੋ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਨਰਿੰਦਰਪਾਲ ਸਿੰਘ ਜੀ ਤੇ ਜਾਣਦੇ ਹਾਂ ਅੱਜ ਦੇ ਐਗਜ਼ੀਬਿਸ਼ਨ ਬਾਰੇ, ਜੋ ਕਿ ਅੱਜ ਸ਼੍ਰੀ Geeta Mandir ਲਗਾਈ ਗਈ ਹੈ। ਬਹੁਤ ਬਹੁਤ ਸਵਾਗਤ ਹੈ ਸਾਡਾ Ludhiana live sir.
Thank you. ਮੇਰਾ ਨਾਮ ਨਰਿੰਦਰਪਾਲ ਸਿੰਘ ਹੈ। ਮੈਂ ਅਕਾਲ ਸਾਹਿਬ ਮਿਊਜ਼ੀਅਮ ਤੋਂ ਅੱਜ ਇੱਥੇ ਇੱਕ ਐਗਜ਼ੀਬਿਸ਼ਨ ਲੈ ਕੇ ਆਇਆ, ਜਿਹੜੀ ਕਿ Geeta Mandir ਦੇ ਵਿੱਚ ਲਗਾਈ ਗਈ ਹੈ। ਇਹ 'ਚ ਪੁਰਾਤਨ ਹੱਥ ਲਿਖਤ ਗ੍ਰੰਥ ਨੇ, ਜਿਹੜੇ ਹਿੰਦੂ ਧਰਮ ਨਾਲ ਰਿਲੇਟਡ ਸਿੱਕੇ ਜਿਹੜੇ ਚੱਲਦੇ ਰਹੇ, ਜਿਨ੍ਹਾਂ 'ਤੇ ਦੇਵੀ ਦੇਵਤਿਆਂ ਦੀਆਂ ਫਿਗਰਸ ਬਣੀਆਂ ਸੀ। 2000 ਸਾਲ ਤੋਂ ਲੈ ਕੇ ਹਿੰਦੂ ਸਟੇਟਸ, ਜਿੰਨੀਆਂ ਪ੍ਰਿੰਸਲੀ ਸਟੇਟਸ ਹੈ, ਉਹਨਾਂ ਦੇ ਕੋਇਨਸ ਨੇ। ਫਿਰ ਇੱਥੇ ਪੁਰਾਤਨ ਸ਼ਸਤਰ ਰੱਖੇ ਗਏ, ਜਿਹੜੇ ਕਿ ਮਰਾਠਾ ਮੁਗਲ ਵਾਰ 'ਚ, ਸਿੱਖ ਮੁਗਲ ਵਾਰ 'ਚ ਜਾਂ ਐਂਗਲੋ ਸਿੱਖ ਵਾਰ 'ਚ ਯੂਜ਼ ਕੀਤੇ ਗਏ। ਉਹ ਸਾਰੇ ਇੱਥੇ ਸ਼ਸਤਰ, ਪੁਰਾਤਨ ਸ਼ਸਤਰ ਵੀ ਰੱਖੇ ਗਏ ਆ। ਅਤੇ ਇਹਨਾਂ ਵਿੱਚ ਜਿਹੜੇ ਗੁਰਮੁਖੀ ਦੇ ਗ੍ਰੰਥ ਹੈ, ਉਹ ਹਿੰਦੂ ਧਰਮ ਨਾਲ ਰਿਲੇਟਡ ਗ੍ਰੰਥ, ਹਨੂੰਮਾਨ ਨਾਟਕ ਹੈ, ਭਗਵਤ ਗੀਤਾ ਹੈ, ਰਮਾਇਣ ਹੈ, ਅਧਿਆਤਮ ਰਮਾਇਣ, ਵਾਲਮੀਕੀ ਰਮਾਇਣ, ਤੁਲਸੀਦਾਸ ਜੀ ਦੀ ਰਮਾਇਣ, ਉਸ ਤੋਂ ਇਲਾਵਾ ਵਿਸ਼ਿਸ਼ਟ ਪੁਰਾਣ ਹੈ। ਉਸ ਤੋਂ ਇਲਾਵਾ ਇੱਕ ਬਹੁਤ ਰੇਅਰ ਗ੍ਰੰਥ ਹੈ ਜੈਮਿਨੀ ਰਿਸ਼ੀ ਦਾ ਅਸ਼ਵਮੇਘ ਗ੍ਰੰਥ। ਅੱਜ ਉਹ ਸਾਰੇ ਗ੍ਰੰਥ ਇੱਥੇ ਰੱਖੇ ਗਏ ਆ। ਅਸੀਂ ਸ਼ਫਲ ਵੀ ਕੀਤੇ ਆ। ਕੱਲ੍ਹ ਤੇ ਅੱਜ 300 ਤੋਂ ਵੱਧ ਹੱਥ ਲਿਖਤ ਗ੍ਰੰਥਾਂ ਨੂੰ ਇੱਥੇ ਦਿਖਾਇਆ ਗਿਆ। ਸੰਗਤ ਨੇ ਦਰਸ਼ਨ ਕੀਤੇ ਆ, ਬਹੁਤ ਵਧੀਆ ਲੱਗ ਰਿਹਾ।
ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਜੈ ਸ਼੍ਰੀ ਰਾਮ।